ਮੈਨੂੰ ਕੱਲੇ ਪੰਜਾਬ ਦੇ ਵਿੱਚ ਜਿੰਨੇ ਬਲੱਡ ਨੇ, ਬਲੱਡ ਸੁਖਵਿੰਦਰ ਸਿੰਘ ਪਟਿਆਲੇ ਤੋਂ ਜਿੰਨੇ, ਤੂੰ ਮੈਨੂੰ ਜਿਹੜੇ ਸ਼ਹਿਰ ਦਾ ਨਾਂ ਲੈ, ਕਿੱਥੋਂ ਪੁੱਛਣੇ ਤੇ ਤੂੰ ਬੁਲਾ।
ਪੱਤਰਕਾਰ
ਅਸਲੀ ਠੱਗ ਹੈ ਤੂੰ, ਅਸਲੀ ਠੱਗ।
ਪੱਤਰਕਾਰ ਬੁਲਾ, ਪੱਤਰਕਾਰ।
ਪੱਤਰਕਾਰ ਬੁਲਾਵਾਂਗੇ ਤੇ ਕਿੱਥੋਂ? ਪਟਿਆਲੇ ਤੋਂ?
ਇਹਦਾ ਨੰਬਰ
ਇਹ ਜੁਗਾੜ ਲਾ ਰਹੇ ਨੇ, ਜੁਗਾੜ ਇਹ ਵੇਚ ਰਹੇ ਨੇ 2-2 ਹਜ਼ਾਰ ਲੈ ਕੇ। ਬੋਲਣ ਦੀ ਤਮੀਜ਼
ਕੀ ਬੈਨੀਫਿਟ ਆ ਤੁਹਾਡਾ? ਕੀ ਬੈਨੀਫਿਟ ਆ ਤੁਹਾਡਾ?
ਦੱਸ ਉਹਨੂੰ ਤਾਂ ਗੱਲ ਕਰ। ਪਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੇਨਤੀ ਮੈਂ ਬਲੱਡ ਬੈਂਕਾਂ ਦੇ ਸੰਬੰਧਿਤ ਸਿਵਲ ਸਰਜਨ ਸੀਐਮਓ ਸਾਹਿਬ ਸਾਡੇ ਡਾਕਟਰ ਰਣਜੀਤ ਰਾਏ ਜੀ ਨੂੰ ਬੇਨਤੀ ਕਰ ਰਿਹਾ ਕਿ ਥੋੜ੍ਹਾ ਜਿਹਾ ਬਲੱਡ ਬੈਂਕਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਜਿਵੇਂ ਮਾਨਸਾ ਸਰਕਾਰੀ ਬਲੱਡ ਬੈਂਕ, ਚਲੋ ਮਾਨਸਾ ਪ੍ਰਾਈਵੇਟ ਬਲੱਡ ਬੈਂਕ ਵੀ ਹੈ ਇੱਕ। ਇਹਦੇ ਵਿੱਚ ਚਲੋ ਇਹ ਤਾਂ ਜ਼ਿਲ੍ਹੇ 'ਚ ਆ ਗਏ ਜਾਂ ਲੋਕਾਂ ਨੂੰ ਸਹੂਲਤ ਆਪਦੀ ਮਿਲਣ ਵਾਸਤੇ ਹੈਗੀ ਹੀ ਹੈ। ਅਤੇ ਇੱਕ ਕੱਲ੍ਹ ਜਾਂ ਪਿਛਲੇ ਸਾਲ ਵੀ ਦੇਖਿਆ ਗਿਆ, ਐਤਕੀ ਵੀ ਫੱਤਾ ਮਾਲੋਕਾ ਵਿਖੇ ਸੰਤ ਬਾਬਾ ਅਮਰ ਸਿੰਘ ਕਿਰਤੀ ਦੀ ਬਰਸੀ ਮੌਕੇ ਜੋ ਵੀ ਕੈਂਪ ਲੱਗਦੇ ਨੇ ਜਾਂ ਉੱਥੇ ਬਰਸੀ ਮਨਾਈ ਜਾਂਦੀ, ਬਹੁਤ ਭਾਰੀ ਇਕੱਠ ਹੁੰਦਾ, ਬਾਬਾ ਜੀ ਦੀ ਸ਼ਰਧਾ ਰੱਖਦੇ ਨੇ ਲੋਕ, ਅਤੇ ਉੱਥੇ ਖੂਨਦਾਨ ਕੈਂਪ ਲਗਾਏ ਜਾਂਦੇ ਨੇ। ਪਿਛਲੇ ਕੁਝ ਸਾਲਾਂ 'ਚ ਚਲੋ ਸਰਕਾਰੀ ਬਲੱਡ ਬੈਂਕ ਨੂੰ ਪਹਿਲ ਦਿੰਦੇ ਹਾਂ ਆਪਾਂ, ਦੇਣੀ ਚਾਹੀਦੀ ਵੀ ਹੈ। ਸਭ ਤੋਂ ਵੱਧ ਬਲੱਡ ਬੈਂਕ ਸਰਕਾਰੀ ਦੀ ਹੀ ਮਾਨਸਾ ਜ਼ਿਲ੍ਹੇ ਦੇ ਮਰੀਜ਼ਾਂ ਨੂੰ ਵੱਧ ਤੋਂ ਵੱਧ ਲੋੜ ਪੈਂਦੀ ਹੈ। ਤਾਂ ਚਲੋ ਦੂਜੇ ਅਣਸਰਦੇ ਨੂੰ ਕੋਈ ਗੱਲ ਨਹੀਂ, ਜਦੋਂ ਸਰਾਂ ਬਲੱਡ ਬੈਂਕ ਹੈ, ਉਹ ਵੀ ਆਪਣੇ ਜ਼ਿਲ੍ਹੇ 'ਚ ਹੈ, ਉਹ ਵੀ ਮੌਕੇ 'ਤੇ ਰੰਗ ਲਾਉਂਦੇ ਆ ਆਪਣੇ ਵਧੀਆ। ਪਰ ਇੱਕ ਕੱਲ੍ਹ ਹੋਰ ਗੱਲ ਦੇਖੀ ਗਈ ਫੱਤਾ ਮਾਲੋਕਾ ਦੇ ਵਿੱਚ ਵੀ ਇੱਕ ਬਲੱਡ ਬੈਂਕ ਪਟਿਆਲੇ ਤੋਂ ਆਈ। ਵੈਸੇ ਉਹਨਾਂ ਦਾ ਨਾਮ ਵੀ ਪੂਰਾ ਹੈ ਨਹੀਂ ਸੀ ਉਹਨਾਂ ਦੇ ਕੋਲੇ, ਨਾ ਹੀ ਕਿਸੇ ਨੂੰ ਪੁੱਛਿਆ, ਉਹਨਾਂ ਨੇ ਤਾਂ ਆ ਕੇ ਆਪਦਾ ਕੈਂਪ ਲਾ ਲਿਆ। ਉਹਨਾਂ ਨੂੰ ਨਾ ਪੁੱਛਿਆ, ਕੋਈ ਨਾਂ ਨੂੰ ਵੀ ਲਿਖਿਆ ਨਹੀਂ ਸੀ ਉਹਨਾਂ ਨੇ, ਬਲੱਡ ਯੂਨਿਟ ਉਹ ਲੈ ਗਏ 150 ਜੋ ਵੀ ਹੋਇਆ। ਉਹਨਾਂ ਵਾਸਤੇ ਜਗ੍ਹਾ ਪੂਰੀ ਵਧੀਆ ਮਿਲ ਗਈ। ਅਤੇ ਇੱਥੇ ਜਿਹੜਾ ਆਪਣੇ ਮਾਨਸਾ ਦੀ ਟੀਮ ਆਉਣੀ ਸੀਗੀ, ਇੱਕ ਡੀਐਮਸੀ ਦੀ ਟੀਮ ਆਉਣੀ ਸੀ, ਉਹਨਾਂ ਦੀ ਜਗ੍ਹਾ ਨਹੀਂ ਸਿਲੈਕਟ ਹੋਈ ਕੋਈ ਵੀ। ਇਹ ਪਿੰਡ ਫੱਤਾ ਮਾਲੋਕਾ ਦਾ ਮੁੰਡਾ ਹੀ ਹੈ ਈਸਰ ਸਿੰਘ, ਉਹੀ ਕੈਂਪ ਲਵਾਉਂਦਾ ਇੱਥੇ ਵੈਸੇ ਉਹ। ਅਤੇ ਜਦੋਂ ਅਸੀਂ ਪਟਿਆਲੇ ਵਾਲੇ ਕੋਲ ਗਏ ਵੀ ਤੇਰੇ ਕੋਲ ਜਗ੍ਹਾ ਪਈ ਆ, ਸਾਨੂੰ ਜਗ੍ਹਾ ਵਿੱਚ ਹੀ ਅਸੀਂ ਲਾ ਲੈਂਦੇ ਹਾਂ ਇਕੱਠੇ ਹੀ। ਪਹਿਲਾਂ ਜਿਹੜਾ ਮੁੰਡਾ ਸੀ ਇੱਕ ਉਹਨਾਂ 'ਚ ਇੰਚਾਰਜ, ਉਹ ਤਾਂ ਕਹਿੰਦਾ ਕੋਈ ਗੱਲ ਨਹੀਂ, ਚਲੋ ਲਾ ਲਓ ਜੀ, ਕਰ ਲੈਂਦੇ ਰਲ ਮਿਲ ਕੇ। ਇੱਕ ਉਹਨਾਂ 'ਚ ਹੋਰ ਸੀ ਸੇਠ ਉਹਨਾਂ ਬਾਬੂ, ਉਹ ਵੀ ਇੰਚਾਰਜ ਸੀ ਮੇਰੇ ਖਿਆਲ 'ਚ। ਉਹ ਬਹੁਤ ਗਲਤ ਸ਼ਬਦਾਵਲੀ ਵਰਤੀ ਗਈ ਉਹਨੇ। ਕਹਿੰਦਾ ਤੁਸੀਂ ਕੌਣ ਆਏ ਹੋਗੇ ਇੱਥੇ, ਆਏ ਬਾਹਰ 20,000 ਰੁਪਈਆ ਕਿਰਾਇਆ ਭਰਿਆ ਸੀ। ਅਸੀਂ ਕਿਹਾ ਵੀ ਅਸੀਂ ਇਸ ਪਿੰਡ ਦੇ ਹਾਂ, ਤੂੰ ਕੌਣ ਹੈ? ਸਾਡੇ ਕੋਲ ਵੀਡੀਓ ਵੀ ਹੈ ਉਹਦੀ। ਫਿਰ ਅਸੀਂ ਜੋ ਉਹਨੂੰ ਕੁਛ ਬੋਲਿਆ ਤਾਂ ਉਹ ਚੁੱਪ ਕਰ ਗਿਆ। ਪਰ ਸਿਵਲ ਸਰਜਨ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਬਲੱਡ ਬੈਂਕਾਂ ਵੱਲ ਧਿਆਨ ਦੇ ਕੇ ਵੀ ਪਹਿਲ ਜ਼ਿਲ੍ਹੇ ਮਾਨਸਾ ਵਾਸਤੇ ਵੀ ਪਹਿਲ ਸਰਕਾਰੀ ਬਲੱਡ ਬੈਂਕ ਨੂੰ ਹੀ ਦਿੱਤੀ ਜਾਵੇ। ਤੁਸੀਂ ਮਨਜ਼ੂਰੀਆਂ ਦੇਖ ਕੇ ਦਿਓ ਜੀ। ਇਹਦੇ ਵਿੱਚ ਮੈਨੂੰ ਕੋਈ ਬੈਨੀਫਿਟ ਨਹੀਂ ਹੈ। ਜੇ ਕੋਈ ਮੇਰੇ 'ਚ ਕਾਣ ਮੀਣ ਹੈ ਜਾਂ ਕੋਈ ਹੈ ਵੀ ਅਗਲਾ ਕਹਿੰਦਾ ਚੱਕ ਕੇ ਵੀਡੀਓ ਪਾ ਦਿੰਦਾ, ਖਾਨੀ ਇਹਨੂੰ ਕੋਈ ਘਾਟਾ ਹੀ ਪੈ ਗਿਆ ਕਿਸੇ ਗੱਲ ਦਾ। ਜਿਹੜਾ ਮੇਰੀ ਘਾਟੇ ਵਾਲੀ ਗੱਲ ਆ, ਮੈਂ ਪਹਿਲ ਆਧਾਰ 'ਤੇ ਇਹੀ ਕਹਿ ਰਿਹਾ ਵੀ ਮੈਨੂੰ ਕਲੀਅਰ ਕਰਕੇ ਜੇ ਕੋਈ ਮੈਨੂੰ ਚੋਰ ਫੜਿਆ ਜਾਂਦਾ ਮੈਂ ਤਾਂ ਮੈਨੂੰ ਸਾਬਤ ਕਰ ਲਓ। ਦੂਸਰੇ ਨੰਬਰ 'ਤੇ ਮੈਂ ਤਾਂ ਇਹੀ ਕਹਿੰਦਾ ਵੀ ਲੋਕ ਹੈਰਾਨ ਪਰੇਸ਼ਾਨ ਆਪਣੇ ਜ਼ਿਲ੍ਹੇ ਮਾਨਸਾ ਦੇ ਹੀ ਹੁੰਦੇ ਨੇ।
ਹੁਣ ਜਦੋਂ ਮਾਨਸਾ ਸਰਕਾਰੀ ਬਲੱਡ ਬੈਂਕ ਦੇ ਵਿੱਚ ਜਾਂਦੇ ਨੇ ਤਾਂ ਜਿੱਥੇ ਕੈਂਪ ਹੀ ਬਾਹਰਲਾ ਲੱਗਿਆ ਹੋਇਆ, ਉੱਥੇ ਬਲੱਡ ਬੈਂਕ ਨੇ ਕਹਿਣਾ ਜੀ ਬੰਦਾ ਦਿਓ ਤੇ ਬਲੱਡ ਲੈ ਜਾਓ। ਪਰ ਜਦੋਂ ਤੁਸੀਂ ਕੈਂਪ ਹੀ ਨਹੀਂ ਦੇ ਰਹੇ ਸੀ, ਬਲੱਡ ਕਿੱਥੋਂ ਲਿਆ ਕੇ ਦੇਵਾਂਗੇ? ਕੈਂਪ ਤੁਸੀਂ ਹੁਣ ਜਿਹੜੀ ਕੱਲ੍ਹ ਉਹ ਬਲੱਡ ਬੈਂਕ ਪਟਿਆਲੇ ਤੋਂ ਆਈ, ਉਹ ਆਪੇ ਹੀ ਉਹਨਾਂ ਨੇ ਲਾ ਕੇ ਕਿਸੇ ਨੂੰ ਪੁੱਛਿਆ ਨਹੀਂ ਗਿਣਿਆ ਨਹੀਂ, ਆਪੇ 150 ਯੂਨਿਟ ਲੈ ਕੇ ਤੁਰਦੇ ਬਣੇ। ਨਾਲੇ ਉਹ ਇੱਥੇ ਆ ਕੇ ਲੜਾਈ ਕੀਤੀ ਉਹਨਾਂ ਨੇ, ਅਸੀਂ 20,000 ਕਿਰਾਇਆ ਭਰਿਆ ਜੀ। ਕੋਈ ਕਿਰਾਇਆ ਨਹੀਂ, ਕੁਛ ਨਹੀਂ ਭਰਿਆ ਹੈ। ਅਤੇ ਇਹਦੇ ਸੰਬੰਧਿਤ ਵੀ ਜਿਹੜੇ ਜ਼ਿਲ੍ਹੇ ਮਾਨਸਾ ਦੇ ਲੋਕ ਨੇ, ਪਰ ਲੋਕ ਤਾਂ ਅਸਲ ਲੋਕਾਂ ਨੂੰ ਹੀ ਲੋੜ ਤਾਂ ਜਦੋਂ ਪੈਂਦੀ ਹੈ, ਪਤਾ ਤਾਂ ਉਦੋਂ ਹੀ ਲੱਗਦਾ ਇਹਨਾਂ ਨੂੰ, ਨਹੀਂ ਤਾਂ ਇਹ ਕਹਿਣਗੇ ਜੀ ਇਹ ਵੇਚਦੇ ਨੇ, ਐਂ ਕਰਦੇ ਨੇ। ਇੱਕ ਆਹ ਵੀਡੀਓ 'ਚ ਬੋਲੀ ਜਾਂਦਾ, ਮੇਰੇ ਵਰਗੇ ਨੂੰ ਵੀ ਕਹਿਣਗੇ, ਸੌ ਕੁਛ ਕਹਿੰਦੇ ਹੁੰਦੇ ਨੇ ਇਹ। ਉਹ ਚੀਜ਼ਾਂ ਕਰੋ ਕਲੀਅਰ, ਪਰ ਥੋੜ੍ਹਾ ਜਿਹਾ ਧਿਆਨ ਦਿਓ। ਦੂਸਰੀ ਗੱਲ, ਸਾਡੇ ਜਿਹੜਾ ਫੱਤਾ ਮਾਲੋਕਾ ਪਿੰਡ ਹੈ, ਬਹੁਤ ਵਧੀਆ ਧਾਰਮਿਕ ਸਥਾਨ, ਗੁਰੂ ਘਰ ਬਹੁਤ ਵੱਡਾ ਅਮਰ ਸਿੰਘ ਕਿਰਤੀ ਦਾ ਬਣਿਆ ਹੋਇਆ ਹੈ, ਬਹੁਤ ਲੋਕਾਂ 'ਚ ਸ਼ਰਧਾ ਹੈਗੀ। ਪਰ ਫੱਤਾ ਮਾਲੋਕਾ ਦੇ ਲੋਕਾਂ ਨੂੰ ਵੀ ਇਹੀ ਬੇਨਤੀ ਕਰਦਾ ਮੈਂ, ਪਰ ਜਦੋਂ ਵੀ ਇਹ ਚੀਜ਼ ਦਾ ਆਪਾਂ ਨੂੰ ਲੋੜ ਪੈਂਦੀ ਹੈ ਨਾ, ਅਹਿਮੀਅਤ ਦਾ, ਉਦੋਂ ਆਪਾਂ ਨੂੰ ਪਤਾ ਲੱਗਦਾ ਹੈ। ਤੁਸੀਂ ਸਰਕਾਰੀ ਬਲੱਡ ਬੈਂਕ ਦਾ ਕੈਂਪ ਲੱਗ ਹੀ ਨਹੀਂ ਰਿਹਾ, ਤਾਂ ਲੋਕ ਹੁਣ ਤੁਹਾਡੇ ਪਿੰਡ ਦੇ ਵੀ ਬਹੁਤ ਮੇਰੇ ਕੋਲ ਫੋਨ ਸਾਰੇ ਜ਼ਿਲ੍ਹੇ 'ਚ ਹੀ ਆਉਂਦੇ ਨੇ ਲਗਭਗ ਵੀ ਬਲੱਡ ਚਾਹੀਦਾ। ਜਦੋਂ ਸਾਨੂੰ ਫੱਤਾ ਮਾਲੋਕਾ ਪੁੱਛ ਲੈਂਦੇ ਵੀ ਫੱਤਾ ਮਾਲੋਕਾ ਦਾ ਮਰੀਜ਼ ਹੈ? ਨਹੀਂ ਜੀ, ਫੱਤਾ ਮਾਲੋਕਾ ਮਰੀਜ਼ ਅਸੀਂ ਬਲੱਡ ਦੇ ਨਹੀਂ ਸਕਦੇ, ਦੇਖ ਲੈ ਲਓ। ਕਾਰਨ ਕੀ ਜੀ? ਬਲੱਡ ਤਾਂ ਬਲੱਡ ਬੈਂਕ ਦਾ ਪਟਿਆਲਾ, ਜਲੰਧਰ, ਲੁਧਿਆਣੇ ਤੋਂ ਆਈ ਜਾਂਦੀਆਂ ਨੇ ਇੱਥੇ, ਅਤੇ ਅਸੀਂ ਬਲੱਡ ਕਿਵੇਂ ਦੇ ਸਕਾਂਗੇ? ਵੀ ਥੋੜ੍ਹਾ ਜਿਹਾ ਇਹ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ। ਜਦੋਂ ਵੀ ਕੋਈ ਮਰੀਜ਼ ਆਪਣਾ ਜਾਂਦਾ, ਉਦੋਂ ਆਪਾਂ ਨੂੰ ਇਹਦੇ ਬਾਰੇ ਪਤਾ ਲੱਗਦਾ ਵੀ ਕੀ ਲੋੜ ਪੈਂਦੀ ਹੈ। ਅਤੇ ਸਿਵਲ ਸਰਜਨ ਸਾਹਿਬ ਨੂੰ ਵੀ ਬੇਨਤੀ ਇਹੀ ਕਰਦਾ, ਇਹ ਜਿਵੇਂ ਪਿਛਲੇ ਵਾਰ ਜਦੋਂ ਸਿੱਧੂ ਮੂਸੇਵਾਲੇ ਦੀ ਬਰਸੀ ਸੀ, ਉਦੋਂ ਵੀ ਇਹ ਹੋਇਆ, ਜਿਹੜੀਆਂ ਟੀਮਾਂ ਬਾਹਰੋਂ ਆਈਆਂ, ਮੋਢੇ ਝੋਲਾ ਪਾ ਕੇ ਆਏ ਤੇ ਜਗ੍ਹਾ ਰੋਕ ਲਈ, ਸਿਲੈਕਟ ਕਰ ਲਈਆਂ ਪਹਿਲਾਂ ਇੱਕ ਇੱਕ ਦਿਨ ਪਹਿਲਾਂ ਉਹਨਾਂ ਨੇ। ਤਾਂ ਜਿਹੜੀ ਮਾਨਸਾ ਦੀ ਮੇਨ ਟੀਮ ਸੀਗੀ, ਉਹਨਾਂ ਨੂੰ ਕੋਈ ਜਗ੍ਹਾ ਹੀ ਨਹੀਂ ਸੀ ਮਿਲੀ ਹੈਗੀ। ਵੀ ਇਹ 'ਚ ਬਹੁਤ ਬਾਹਰਲੀਆਂ ਟੀਮਾਂ ਤੰਗ ਕਰ ਰਹੀਆਂ ਨੇ ਅਤੇ ਇਹਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।